ਆ ਪਿਸਟਨ ਆ ਵੀਰੇ?
ਸਿਸਟਮ ਆ ਵੀਰੇ।
ਠੀਕ ਆ ਵੀਰੇ। ਤਾਂ ਦੋਸਤੋ ਤੁਸੀਂ ਦੇਖ ਸਕਦੇ ਜੋ ਤੁਹਾਡਾ ਭਲਾ ਜੀ ਸੀ। ਹਾਂ ਠੀਕ ਆ, ਇੱਥੋਂ ਬਣਦੀ ਹਵਾ।
ਵੀ ਮੰਨ ਕੇ ਚੱਲ।
ਤੁਹਾਡੀ ਭਲੀ। ਓ ਬੱਲੇ ਤੇਰੇ ਬੱਲੇ ਚੋਬਰਾ।
ਲਓ ਬਈ ਮਿੱਤਰੋ,
ਦੋਸਤੋ ਅੱਜ ਤੁਹਾਨੂੰ ਅਸੀਂ ਤਰਵੰਜਾ ਸਾਲ ਪੁਰਾਣਾ ਇੰਜਣ ਵਿਖਾਵਾਂਗੇ, ਉੱਨੀ ਸੌ ਸੱਤਰ ਵੇਲੇ ਦਾ ਇੰਜਣ। ਤਾਂ ਦੋਸਤੋ ਇਸ ਵਕਤ ਆਪਾਂ ਹੈਗੇ ਆ ਪਿੰਡ ਸੀਰਵਾਲੀ, ਪੰਜਾਬ ਦੇ ਵਿੱਚ ਇੱਕ ਲੌਤਾ ਇੰਜਣ ਆ ਜਿਹੜਾ ਕਿ ਇਸ ਪਿੰਡ ਵਿੱਚ ਇਸ ਕੋਠੀ ਦੇ ਵਿੱਚ ਆ। ਇਸ ਇੰਜਣ ਦੀ ਗੱਲ ਨਹੀਂ ਕਰਦੇ, ਇਸ ਤੋਂ ਵੀ ਬਹੁਤ ਵਿਸ਼ਾਲ ਇੰਜਣ, ਬਹੁਤ ਵੱਡਾ ਇੰਜਣ। ਦੋਸਤੋ ਬਜ਼ੁਰਗ ਦੱਸਦੇ ਆ ਵੀ ਉਹਨਾਂ ਟਾਈਮਾਂ ਦੇ ਵਿੱਚ ਅੱਠ ਕਿੱਲੇ ਜ਼ਮੀਨ ਆ ਜਾਂਦੀ ਸੀ ਜਿੰਨੇ ਦਾ ਅਸੀਂ ਇੰਜਣ ਲਿਆਂਦਾ, ਤੇ ਅੱਠ ਕਿੱਲੇ ਜ਼ਮੀਨ ਕਹਿੰਦੇ ਕੁਰਬਾਨ ਕਰਤੀ ਇੱਕ ਇੰਜਣ ਲੈਣ ਪਿੱਛੇ। ਵਿਖਾਉਣੇ ਆ ਤੁਹਾਨੂੰ ਇੰਜਣ, ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੰਦਿਆਂ ਨੇ ਵਿਰਾਸਤ ਨੂੰ ਸਾਂਭ ਕੇ ਰੱਖਿਆ, ਬਜ਼ੁਰਗਾਂ ਦੀ ਵਿਰਾਸਤ ਨੂੰ ਸਾਂਭ ਕੇ ਰੱਖਿਆ, ਕਿਹੜੀ ਕੰਪਨੀ ਦਾ ਤੇ ਕਿਹੋ ਜਿਹਾ ਦਿਸਦਾ ਉਹ, ਤੇ ਆਜੋ ਵੀ ਦਿਖਾਉਣੇ ਤੁਹਾਨੂੰ। ਲੋ ਵੀ ਦੋਸਤੋ ਤੁਹਾਨੂੰ ਦਿਖਾਉਣੇ ਆ ਅਸੀਂ ਤਰਵੰਜਾ ਸਾਲ ਪੁਰਾਣਾ ਇੰਜਣ।
ਠੀਕ ਹੈ ਕੰਮ।
ਤਾਂ ਦੋਸਤੋ ਇਸ ਸੱਜਣ ਨੇ ਸੰਭਾਲ ਕੇ ਰੱਖਿਆ ਜਿਸ ਦਾ ਨਾਂ ਹੈ ਲਵ ਕਰਨ। ਬਾਈ ਨੇ ਆਪਦੇ ਦਾਦਿਆਂ ਪੜਦਾਦਿਆਂ ਦੀ ਵਿਰਾਸਤ ਜਿਹੜੀ ਹੈ ਸਾਂਭ ਕੇ ਰੱਖੀ ਹੈ। ਸਪੈਸ਼ਲ ਇਸ ਦੇ ਉੱਪਰ ਉਹਨਾਂ ਨੇ ਕੋਠਾ ਪਾ ਕੇ ਰੱਖਿਆ ਵੀ ਤਾਂ ਜੋ ਕਿਉਂਕਿ ਵਜ਼ਨ ਬਹੁਤ ਜ਼ਿਆਦਾ, ਤੇ ਇਹ ਜਦੋਂ ਲਿਆਂਦਾ ਪਹਿਲੀ ਵਾਰੀ ਇੱਥੇ ਹੀ ਫਿੱਟ ਕੀਤਾ ਸੀ ਬਾਈ।
ਇੱਥੇ ਬਈ ਫਿੱਟ ਕਰਕੇ ਬਾਅਦ ਚ ਕੋਠਾ ਹੀ ਪਾਇਆ,
ਅੱਛਾ, ਫਿੱਟ ਕਰਕੇ ਬਾਅਦ ਚ ਕੋਠਾ ਪਾਇਆ। ਇਹ ਹੁਣ ਇੱਕ ਜਗ੍ਹਾ ਤੋਂ ਯਾਨੀ ਕਿ ਹਿੱਲਦਾ ਨਹੀਂ ਗਾ ਹਨਾ, ਪੱਕਾ ਫਿਕਸ ਹੀ ਆ।
ਬਾਅਦ ਚ ਪਾਇਆ। ਹਾਂ, ਨਹੀਂ ਨਹੀਂ, ਹੁਣ ਤਾਂ ਪੱਕਾ ਫਿਕਸ ਹੀ ਹੈ। ਹਾਂ,
ਤੇ ਬਾਈ ਦੱਸੀ ਮੈਨੂੰ ਇਹ ਕਿੰਨੇ ਸਾਲ ਪੁਰਾਣਾ ਇੰਜਣ ਆ, ਸਹੀ ਸਹੀ ਦੱਸੀ।
ਇਹ ਸੱਤਰ ਮਾਡਲ ਆ ਵੀਰੇ, ਹੋ ਗਏ ਪੰਜਾਹ ਤਰਵੰਜਾ ਸਾਲ ਹੋ ਗਏ, ਸੱਤਰ ਮਾਡਲ ਆ ਇਹ।
ਉੱਨੀ ਸੌ ਸੱਤਰ ਆ ਹੈ। ਤਾਂ ਆਹ ਪਲੇਟ ਆ ਜਿੱਥੇ ਕਿ ਯਾਨੀ ਕਿ ਪੂਰਾ ਪਤਾ ਨਹੀਂ ਲੱਗ ਰਿਹਾ, ਉੱਤਰ ਲਿਖਿਆ ਦਾ ਮਾਲਵਾ ਇੰਡਸਟਰੀ ਕਾਰਪ ਕੋਰਪਿਨ, ਮਾਲਵਾ ਇੰਡਸਟਰੀ, ਤੇ ਡੀਜ਼ਲ ਇੰਜਣ ਆ ਦੋਸਤੋ, ਤੇ ਉੱਨੀ ਸੌ ਸੱਤਰ ਵੇਲੇ ਦਾ ਇੰਜਣ ਹੈ ਜੀ ਇਹ,
ਇਹ ਹੈਗਾ ਆਪਣਾ ਤੇਰਾਂ ਸੋਲਾਂ ਦਾ ਜੀ।
ਤੇਰਾਂ ਸੋਲਾਂ ਦਾ। ਹਾਂ, ਤੇਰਾਂ ਸੋਲਾਂ ਦਾ ਇੰਜਣ ਆ, ਉੱਨੀ ਸੌ ਸੱਤਰ ਸਨ ਚ ਸੀਗਾ।
ਹਾਂ,
ਤੇ ਬਾਕੀ
ਇਹ ਵਾਹ ਮਾਡਲਾਂ ਚ ਆਉਂਦੇ, ਜਿਵੇਂ ਮੰਨ ਕੇ ਲੈ ਪੰਦਰਾਂ ਅਠਾਰਾਂ ਦਾ ਹੋ ਗਿਆ, ਵੀਹ ਵੀਹ ਬਾਈ ਦਾ ਹੋ ਗਿਆ, ਇਸ ਤਰ੍ਹਾਂ ਦੇ ਵੀ ਵਾਹ ਮਾਡਲ ਆ।
ਅੱਛਾ ਇੰਜਣ।
ਜਿਵੇਂ ਹੁਣ ਆਪਣੇ ਟਰੈਕਟਰ ਆ ਜਾਂਦੇ ਆ ਵੱਡੇ ਛੋਟੇ।
ਹਾਂ, ਤੁਸੀਂ ਆਪਦੀ ਸੰਭਾਲਾ ਚ ਇਹਨੂੰ ਚੱਲਦਾ ਵੇਖਿਆ?
ਹਾਂਜੀ ਹਾਂਜੀ,
ਪੱਠੇ ਕੁਤਰਦੇ ਰਹੇ ਜੇ ਤੁਸੀਂ? ਮੈਂ ਸੁਣਿਆ ਬਜ਼ੁਰਗ ਤੁਹਾਡੇ ਪੱਠੇ ਕੁਤਰਦੇ ਸੀ, ਸਾਰਾ ਪਿੰਡ ਇਸ ਇੰਜਣ ਤੇ ਪੱਠੇ ਕੁਤਰਦਾ ਰਿਹਾ, ਸੱਚੀ ਗੱਲ ਆ?
ਹਾਂ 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 ਹਾਂ। ਉਹ ਫਿਰ ਪਹਿਲਾਂ ਪੁਰਾਣੇ ਸਮੇਂ 'ਚ ਵੀ ਤੁਹਾਨੂੰ ਪਤਾ ਸੀਗਾ ਵੀ ਬਹੁਤ ਘੱਟ ਵੀ ਆਪਣੇ ਇੱਥੇ ਪਿੰਡ ਦੇ ਵਿੱਚ ਟੋਕੇ ਸਿੰਡੀਕੇਟ ਬਹੁਤ ਘੱਟ ਸੀਗੇ, ਫਿਰ ਆਪਣੇ ਇੱਥੇ ਸਾਰੇ ਕੁਤਰ ਕੇ ਲੈ ਗਏ ਨੇ।
ਹਾਂ, ਮੈਨੂੰ ਇਹ ਦੱਸ ਵੀਰੇ ਵੀ ਇਹਦਾ ਪ੍ਰਾਈਸ ਕਿੰਨਾ ਸੀ ਜਦੋਂ ਲਿਆ ਸੀਗਾ? ਮੈਂ ਸੁਣਿਆ ਵੀ ਅੱਠ ਕਿੱਲੇ ਜ਼ਮੀਨ ਆ ਜਾਂਦੀ ਸੀ ਉਸ ਪ੍ਰਾਈਸ 'ਚ,
ਹਾਂ ਵੀਰੇ, ਉਦੋਂ ਅੱਠ ਅੱਠ ਹਜ਼ਾਰ ਦਾ ਲਿਆ ਸੀ ਤਕਰੀਬਨ। ਅੱਠ ਹਜ਼ਾਰ ਵੀ ਉਦੋਂ ਬਈ ਅੱਜ ਕੱਲ੍ਹ ਦੇ ਮੁੱਲ 'ਚ ਬਹੁਤ ਬਹੁਤ ਕੀਮਤ, ਬਹੁਤ ਕੀਮਤ ਸੀ।
ਵੀ ਅੱਠ ਕਰੋੜ ਵਰਗਾ ਲਾ ਲਾ ਤੂੰ
ਮੰਨ ਕੇ ਚੱਲ ਵੀ ਹਜ਼ਾਰ ਰੁਪਏ ਨੂੰ ਉਦੋਂ ਕਿੱਲਾ ਸੀਗਾ, ਅੱਠ ਕਿੱਲੇ ਹੀ ਪੈਲੀ ਦੇ ਆ ਜਾਂਦੇ ਸੀ।
ਕਿੱਲਾ ਸੀ, ਅੱਠ ਕਿੱਲੇ ਹੀ ਆ ਜਾਂਦੇ ਸੀ। ਵਾਕਈ ਕਹਿੰਦੇ ਹੁੰਦੇ ਨਾ ਅੱਠ ਕਿੱਲੇ 'ਚ ਜੱਟ ਨੇ ਪੈਲੀ ਨਹੀਂ ਰੱਖੀ ਤੇ ਇੰਜਨ ਲੈ ਲਿਆ ਇੱਕ ਹਿਸਾਬ ਦਾ ਹੈ, ਕਿਉਂਕਿ ਉਦੋਂ ਇਹਨਾਂ ਦੀ ਲੋੜ ਵੀ ਸੀਗੀ।
ਹਾਂ, ਹਾਂ ਹਾਂ, ਉਦੋਂ ਬਈ ਇਹ ਚੀਜ਼ਾਂ ਦੀ ਲੋੜ ਸੀਗੀ ਬਈ।
ਉਦੋਂ ਪੈਲੀਆਂ ਦੀ ਇੰਨੀ ਬੁੱਕਤ ਨਹੀਂ ਸੀ ਜਿੰਨੀ ਕਿ ਇੰਜਣਾਂ ਦੀ ਬੁੱਕਤ ਸੀ, ਹਨਾ?
ਹਾਂ ਹਾਂ,
ਕਿਉਂਕਿ ਜੇ ਇੰਜਣ ਚੱਲਦਾ ਪਾਣੀ ਨਿਕਲ ਦੂਗਾ ਇਹਦੇ ਨਾਲ, ਯਾਨੀ ਕਿ ਦਾਣੇ ਵੀ ਕੱਢਦੇ ਸੀ, ਹਨਾ?
ਸਾਰਾ ਕੁਝ ਹੀ ਬਈ ਮੰਨ ਕੇ ਸਮੇਂ ਦੀ ਮੰਨ ਕੇ ਮੰਗ ਸੀਗੀ ਉਹ ਟਾਈਮ ਦੀ।
ਉਹ ਕੀ ਚੱਲਦਾ ਸੀ, ਉਹ ਕੀ ਕਹਿੰਦੇ ਹੁੰਦੇ ਸੀ ਉਹਨੂੰ? ਉਦੋਂ ਮੰਗ ਸੀ ਇਹਨਾਂ ਦੀ, ਹਨਾ?
ਹਾਂ
ਤੇ ਇਹਨੂੰ ਫਿਰ ਚਲਾ ਕੇ ਵੇਖੀਏ ਪਹਿਲਾਂ।
ਹਾਂ ਹਾਂ ਬਈ, ਉਹ ਤਾਂ
ਪਹਿਲਾਂ ਇਹਨਾਂ ਦੇ ਬਾਰੇ ਕੁਝ ਦੱਸ ਸਕਦਾ ਵੀ ਆਹ ਕੀ ਚੀਜ਼ਾਂ ਨੇ, ਆਹ ਆਹ ਕੀ ਹੈ, ਕਿ ਟਾਸ ਕਹਿੰਦੇ ਇਹਨੂੰ?
ਇਹ ਪੰਪ ਦਾ ਹੀ ਕੰਮ ਕਰਦਾ ਵੀਰੇ, ਇਹ ਰੇਸ ਵੀ ਵੱਧਦੀ ਘਟਦੀ ਇੱਥੋਂ।
ਅੱਛਾ ਅੱਛਾ ਜੀ, ਇਹ ਪੰਪ ਹੋ ਗਿਆ ਹੈ, ਰੇਸ ਵੱਧਦੀ ਘਟਦੀ ਹੈ।
ਹਾਂ
ਤੇ ਆਹ ਇਹਦਾ ਯਾਨੀ ਕਿ ਇੰਜਨ ਹੋ ਗਿਆ ਜਿਹੜਾ ਵਿੱਚ ਜਿਹੜੇ ਸਿਲੰਡਰ ਸਿਲੰਡਰ ਹੁੰਦੇ ਵਿੱਚ ਹੈ।
ਹਾਂ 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 ਵੀਰੇ,
ਤੇ ਲਓ ਵੀ ਦੋਸਤੋ, ਤੁਹਾਨੂੰ ਇੱਕ ਵਾਰ ਵਿਖਾ ਦਿੰਨੇ ਖੋਲ ਕੇ। ਆ ਵਿਖਾਈ। ਠੀਕ ਆ, ਇਹਨੂੰ ਆਪਾਂ ਐ ਖੋਲ ਕੇ ਵੀ।
ਵਿੱਚ ਇਹਦੇ ਪਿਸਟਨ ਵੀਰੇ ਆਵੇ, ਪਿਸਟਨ ਬਹੁਤ ਡਬਲ ਇਹਦਾ, ਵੇਖੋ
ਅੱਛਾ, ਇੱਕ ਮਿੰਟ, ਆਪਾਂ ਲਾਈਟ ਜਗਾ ਲਈਏ ਇੱਕ ਮਿੰਟ ਵੀਰ। ਹੁਣ ਦੱਸ, ਆਹ ਪਿਸਟਨ ਆ ਵੀਰੇ?
ਪਿਸਟਨ ਆ ਵੀਰੇ।
ਠੀਕ ਆ ਵੀਰੇ। ਤਾਂ ਦੋਸਤੋ ਤੁਸੀਂ ਦੇਖ ਸਕਦੇ ਜੋ, ਤੁਹਾਡਾ ਭਲਾ ਜੀ ਸੀ। ਹਾਂ ਠੀਕ ਆ, ਇੱਥੋਂ ਬਣਦੀ ਹਵਾ।
ਵੀ ਮੰਨ ਕੇ ਚੱਲੋ ਬਈ ਇਹਦੇ ਕੋਈ ਬਰੀਕੀ ਪੁਰਜਾ ਤਾਂ ਹੈ ਨਹੀਂ ਕੋਈ, ਸਾਰਾ ਮੋਟਾ ਹੀ ਹੈ ਕੰਮ।
ਮੋਟਾ ਹੀ ਆ ਕੰਮ ਹਨਾ ਯਾਰ, ਚੀਜ਼ ਆ ਯਾਰ ਇੱਕ ਬਾਬੇ ਤੇਰਾ ਭਲਾ ਏ।
ਹਾਂ, ਆਹ ਤੁਸੀਂ ਲਾ ਲਓ।
ਉਹ ਵੀ
ਆ ਜਿਵੇਂ ਹੁਣ ਆਪਾਂ ਮੈਂ ਕਹਿ ਵੀ ਚੀਜ਼ ਆਪਣੀ ਇੱਕ ਸਿਲੰਡਰ ਆ, ਦੋ ਸਿਲੰਡਰ ਆ ਵੀਰੇ, ਇੱਕ ਸਿਲੰਡਰ ਹੈ, ਇੱਕ ਇੱਕ ਨੇ ਲੱਗੀ ਹੋਈ ਹੈ।
ਇਹ ਇੱਕ ਇੱਕ ਨਿਊਜ਼ਲ ਲੱਗੀ ਪਈ ਆ, ਆਹ ਦੇਖ ਲਓ ਦੋਸਤੋ, ਇੱਕ ਨਿਊਜ਼ਲ ਲੱਗੀ ਪਈ ਆ। ਤੇ ਆਹ ਪਿਸਟਨ ਦੇਖ ਲਓ ਤੁਸੀਂ ਯਾਰ, ਵਾਰ ਨਿਊਜ਼ਲ ਇੱਕ ਹੀ ਆ ਤੇ ਹਨਾ, ਇੱਕ ਨਿਊਜ਼ਲ ਹਨਾ।
ਹਾਂ ਹਾਂ ਬਾਈ,
ਤੇਲ ਕਿੱਥੋਂ ਜਾਂਦਾ ਇਹਨੂੰ?
ਤੇਲ ਵੀ ਇੱਥੋਂ ਜਾਂਦਾ ਹੁਣ ਤਾਂ ਵੀ, ਉਹ ਟੈਂਕੀ ਆ ਤੇਲ ਵਾਲੀ ਉਹ ਪਈ ਆ।
ਅੱਛਾ, ਉਹ ਟੈਂਕੀ ਤੇਲ ਵਾਲੀ ਆ, ਇੱਥੋਂ ਤੇਲ ਜਾਂਦਾ।
ਹਾਂ,
ਹੁਣ ਆਪਾਂ ਤੇਲ ਕਿਵੇਂ ਪਾਵਾਂਗੇ ਇਹਨੂੰ, ਸਟਾਰਟ ਕਿਵੇਂ ਕਰਾਂਗੇ ਜੇਕਰ
ਹੁਣ ਤੇਲ ਇਹਦੇ ਵਿੱਚ ਪਾ ਲਿਆ ਕਿਰਾ, ਹੁਣ ਆਪਣਾ ਵੀ ਇਹਦੇ ਨਾਲ ਕੋਈ ਕਨੈਕਸ਼ਨ ਨਹੀਂਗਾ, ਟੈਂਕੀ ਲਾਈ ਪਈ ਆ ਨਾ, ਪਾ ਲਿਆ
ਇਹ ਇਹਦੇ ਵਿੱਚ ਆਪਾਂ ਤੇਲ ਪਾ ਲਿਆ ਆਪਣੇ ਸਟਾਰਟ ਯਾਨੀ ਕਿ ਚੱਲ ਪਊਗਾ ਦੋ ਚਾਰ ਮਿੰਟ ਦਸ ਮਿੰਟ ਜਿੰਨਾ ਚਿਰ ਵੀ ਚਲਾਉਣਾ।
ਚੱਲ ਪੂਗਾ। ਹਾਂ
ਤੇ ਇਹਦੇ ਵਾਸਤੇ ਆਪਾਂ ਨੂੰ ਥੋੜਾ ਜ਼ੋਰ ਲਾਉਣਾ ਪਊ, ਇਹ ਤਾਂ ਦੋ ਬੰਦਾ ਬਿਨਾਂ ਸਟਾਰਟ ਨਹੀਂ ਹੁੰਦਾ ਹੋਣਾ ਯਾਰ।
ਹਾਂ ਹਾਂ ਬਈ, ਕਿਰਾ ਕਰਨਾ ਔਖਾ, ਬਾਅਦ ਚ ਤਾਂ ਕੋਈ ਚੱਕਰ ਨਹੀਂ ਹੋਈ ਜਾਂਦਾ। ਆਹ ਆਪਣਾ ਬਈ ਪੁਲੀ ਆ ਗਈ ਜਿੱਥੇ ਪੜਾ ਚੜਦਾ।
ਇੱਧਰ ਹੋ ਬਾਈ। ਅੱਛਾ, ਜਿੱਥੋਂ ਆਪਾਂ ਯਾਨੀ ਕਿ ਚਲਾਉਂਦੇ ਸੀ ਆ ਬਾਹਰ ਕਾ ਉਹ ਬੰਦ ਕੀਤਾ ਹੈ ਨਾ।
ਹਾਂ, ਹੁਣ ਆ ਬਾਰੀ ਬੰਦ ਕਰਤੀ।
ਠੀਕ ਆ,
ਪਹਿਲਾਂ ਆਪਣੇ ਉਹ ਸੀਗੀ ਡਰੰਮੀ ਸੀ ਕਣਕ ਵਾਲੀ, ਬਾਹਰ ਲੱਗੀ ਵੀ ਸੀ, ਜਿੱਥੇ ਹੁਣ ਆਪਣਾ ਸਿੰਡੀਕੇਟ ਪਿਆ ਬਾਹਰ, ਤੇ ਉਹ ਤੈਨੂੰ ਆਏ ਬਾਹਰ ਵੀ ਵਿਖਾਣੇ ਮੜਾ, ਬਾਹਰ ਆਪਣੇ ਪੁਲੀਆਂ ਉਵੇਂ ਲੱਗੀਆਂ ਪਈਆਂ।
ਆ ਹਾਂ ਹਾਂ ਠੀਕ ਹੈ। ਅੱਛਾ ਅੱਛਾ, ਆਵਾਜ਼ ਬੜੀ ਘੈਂਟ ਹੈ ਯਾਰ ਹਨਾ। ਅੱਛਾ ਇੱਧਰ ਤੁਸੀਂ,
ਆਹ ਪੁਲੀਆਂ ਆਈਆਂ ਬਈ, ਇੱਥੋਂ ਵੇਦੀ ਨਿਕਲਦਾ ਹੀ ਪੜਾ, ਆਹ ਪੁਲੀ ਨੂੰ ਚੜ੍ਹਦਾ ਸੀਗਾ ਪੁਰਾਣੇ।
ਅੱਛਾ ਆਹ ਪੁਲੀਆਂ ਉਦੋਂ ਦੀਆਂ ਲੱਗੀਆਂ ਹੋਈਆਂ ਪੁਰਾਣੀਆਂ, ਉਦੋਂ ਦੀਆਂ ਇੱਥੇ ਹੀ ਆ।
ਹਾਂ, ਇਹਦੇ ਡਰੰਮੀ ਸੀਗੀ ਆਹ ਪੁਲੀ ਤੇ,
ਠੀਕ ਹੈ ਠੀਕ ਹੈ। ਇੱਥੇ ਡਰਮ
ਡਰਮੀ ਕਣਕ ਕੱਢਣ ਵਾਲੀ।
ਕਣਕ ਕੱਢਣ ਵਾਲੀ ਮੈਨੂੰ ਪਤਾ ਪੁਰਾਣੇ ਸਮੇਂ 'ਚ ਕੱਢਦੇ ਹੁੰਦੇ ਸੀਗੇ।
ਹਾਂ ਕਣਕ ਕੱਢਣ ਵਾਲੀ।
ਤੇ ਇਹ ਤੇ ਮੋਟਰ ਵੀ ਚੱਲਦੀ ਸੀ, ਬੋਰ ਵੀ ਚੱਲਦਾ ਸੀ ਬਾਈ?
ਹਾਂ ਬਈ, ਏਡੀ ਤਕੜੀ ਚੀਜ਼ ਜਿਹੜਾ ਕੋਈ ਮਰਜ਼ੀ ਚਲਾਈ ਹੋਵੇ।
ਅੱਛਾ, ਤੇ ਪੱਠੇ ਪੁੱਠੇ ਵੀ ਇੱਥੇ ਕੁਤਰਦੇ ਰਹੇ ਉਸ ਤੋਂ ਬਾਅਦ ਹੈ?
ਹਾਂ ਹਾਂ, ਆ ਬਾਅਦ ਚ ਇੰਜਣ ਆਪਾਂ ਫਿੱਟ ਕੀਤਾ ਤਾਂ।
ਆ ਬਾਅਦ 'ਚ ਛੋਟਾ ਕੀਤਾ ਹੈ।
ਹਾਂ,
ਤੇਲ ਤੂਲ ਦਾ ਖਰਚਾ ਕਿਵੇਂ ਬਾਈ ਇਹਦਾ?
ਤੇਲ ਦਾ ਖਰਚਾ ਬਈ ਬਾਕੀ ਲੋਡ ਦੇ ਸਿਰ 'ਤੇ ਆ, ਅਤੇ ਊਂ ਜੇ ਨੋਰਮਲ ਲੋਡ ਜੇ 'ਤੇ ਰੱਖਣਾ ਹੋਵੇ ਤਾਂ ਹੈਗਾ ਵੀ ਦੋ ਕੁ ਲੀਟਰ ਘੰਟੇ ਦੀ ਐਵਰੇਜ ਆ, ਛਕਦਾ ਹੀ ਆ।
ਅੱਛਾ, ਦੋ ਲੀਟਰ ਘੰਟੇ ਦੀ ਜਿੱਦਾਂ ਤੱਕ। ਤੇ ਵੇਖੀਏ ਚਲਾ ਕੇ ਮਾੜਾ ਜਿਹਾ ਫਿਰ।
ਹਾਂ, ਇਹ ਵੀ ਹੁਣ ਮਹੀਨਾ ਦੋ ਮਹੀਨੇ ਲਗਭਗ ਦੋ ਤਿੰਨ ਮਹੀਨੇ ਹੋ ਗਏ ਨੇ।
ਆਓ ਓਏ ਚਲਾਓ ਯਾਰ। ਅੱਜ ਤੋਂ ਕਿੰਨਾ ਚਿਰ ਪਹਿਲਾਂ ਚਲਾਇਆ ਸੀ ਇਹਨੂੰ? ਦੋ ਤਿੰਨ ਮਹੀਨੇ। ਵੀ ਵੈਸੇ ਤੁਸੀਂ ਦੋ ਤਿੰਨ ਮਹੀਨਿਆਂ 'ਚ ਇੱਕ ਵਾਰ ਇਹਨੂੰ ਚਲਾਉਂਦੇ ਜ਼ਰੂਰ ਜੇ ਹੈਂ।
ਹਾਂ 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 ਚਲਾ ਕੇ ਵੇਖ ਲਈਦਾ। ਜਿਵੇਂ ਤੇਰੇ ਤੇਰੇ ਵਰਗੇ ਕੋਈ ਖਾਸ ਕੋਈ ਮਿੱਤਰ ਆ ਗਿਆ, ਬੇਲੀ ਆ, ਉਹਦੀ ਡਿਮਾਂਡ ਹੋ ਜਾਂਦੀ ਵੀ ਸਾਨੂੰ ਚਲਾ ਕੇ ਵਿਖਾਓ ਜੀ, ਉਹ ਕਰੋ।
ਆ ਅੱਛਾ ਅੱਛਾ, ਆਹ ਕੀ ਬਲਾ ਵੀ ਆ ਜਿਹੜੇ? ਅੱਛਾ ਠੀਕ ਹੈ, ਏਅਰ ਕੈਲੰਡਰ, ਠੀਕ ਹੈ।
ਇਹ ਇੱਕ ਹਿਸਾਬ ਦਾ ਏਅਰ ਕੈਲੰਡਰ ਆ। ਹਾਂ,
ਲਓ ਵੀ ਦੋਸਤੋ, ਏਅਰ ਕੈਲੰਡਰ ਸਾਹ ਮਿਲਦਾ।
ਜ਼ੀਰੋ ਸਾਹ ਮਿਲਦਾ ਇੰਜਨ ਨੂੰ। ਹਾਂ,
ਚੱਪਾ ਹੋ ਗਿਆ ਫਿਰ ਦੋ ਆ ਬਾਈ ਨੂੰ ਰਹਿਣ ਦੋ, ਤੁਸੀਂ ਲੱਗੋ ਦੋਵੇਂ।
ਆ ਕੀ ਚੀਜ਼ ਆ ਗਈ?
ਆ ਕੀ ਇਹ ਟਾਸਾ ਮੈਨੂੰ ਲੱਗਦਾ ਹਨਾ, ਇਹ ਟਾਸਾ ਬਾਈ।
ਇਹ ਟੱਸ ਆ ਬਈ। ਹਾਂ,
ਤਾਂ ਦੋਸਤੋ ਕਮਾਲ ਆ ਬਾਈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਤੇ ਬਾਈ ਲਵ ਕਰਨ ਜੇ ਕਿਸੇ ਨੇ ਦੇਖਣਾ ਹੋਵੇ ਤਾਂ ਬਾਈ ਲਵ ਕਰਨ ਵਾਲਾ ਟਾਪਾ ਜਿਹਾ ਲਾ ਲਓ, ਟਾਪਾ ਜਿਹਾ ਲਾ ਲਓ, ਐਂ ਤਾਂ ਫਿਰ ਭੈੜਾ ਜਿਹਾ ਲੱਗੂਗਾ ਨਾ, ਟਾਪਾ ਲਾ ਲਓ।
ਉਹ ਟਾਪਾ ਜਿਹਾ ਲਾ ਲਏ ਆਪਾਂ ਕਿਰਾ ਨਾ। ਹਾਂ ਹੂੰ ਹੂੰ ਬਾਕੀ ਬਈ ਉਦੋਂ ਮਗਲੈਲ ਇਹਨਾਂ 'ਚ ਬਹੁਤ ਜ਼ਿਆਦਾ ਪੈਂਦਾ ਸੀਗਾ, ਮਗਲੈਲ ਬਾਅਦ 'ਚ ਹੋ ਗਏ ਮਹਿੰਗੇ, ਜਿਹੜੇ ਕਰਕੇ ਵੀ ਕਾਰਨ ਕਰਕੇ ਇਹ ਫੇਲ ਹੋ ਗਏ।
ਅੱਛਾ ਅੱਛਾ ਹਾਂ, ਅੱਛਾ, ਮਗਲੈਲ ਜ਼ਿਆਦਾ ਪੈਂਦਾ ਸੀ ਤਾਂ ਹੀ ਉਹ ਫੇਲ ਹੋਏ।
ਮਗਲੈਲ ਦੀ ਖਪਤ ਬਾਹਲੀ ਸੀ ਇਹਨਾਂ ਦੀ।
ਅੱਛਾ, ਤੇਲ ਨਾਲੋਂ ਜ਼ਿਆਦਾ ਮਗਲੈਲ ਖਾ ਜਾਂਦੀ ਹੈ।
ਹਾਂ,
ਪਰ ਜਿਹੜਾ ਉਸ ਵਕਤ ਸਮਾਂ ਸੀ ਉਦੋਂ ਇਹਨਾਂ ਨੇ ਕੰਮ ਵੀ ਦਿੱਤਾ, ਇਹ ਵੀ ਮੰਨਣੀ ਪਊ ਗੱਲ।
ਕੰਮ ਤਾਂ ਦਿੱਤਾ ਬਈ ਹਰੇਕ ਮੰਨ ਕੇ ਸਮੇਂ ਸਮੇਂ ਦੀ ਕਾਢ ਹੈ ਨਾ।
ਹਾਂ,
ਪਰਾਂ
ਆਹ ਹੁਣ ਆਪਣਾ ਆਹ ਤੇਲ ਸੀਗਾ ਜਿਹੜਾ ਜਾਂਦਾ ਮੰਨ ਕੇ ਚੱਲ ਮੇਨ ਤਾਂ ਪਿਸਟਮ ਹੀ ਇਹਦਾ, ਪਿਸਟਮ ਨੂੰ ਆਹ ਮਸ਼ੀਨ ਤੇਲ ਦਿੰਦੀ ਸੀ।
ਹੁਣ ਤੁਸੀਂ ਆਪ ਹੀ ਕਹੀ ਨਾ। ਅੱਛਾ, ਆ ਜਿਹੜੀ ਹੈ
ਹਾਂ,
ਠੀਕ ਹੈ। ਤੇ ਆ ਜਿਹੜੀ ਚੀਜ਼ ਕੀ ਸੀ ਆਹ?
ਪੰਪ।
ਇਹ ਪੰਪ ਹੈ, ਐਂ ਕਰਕੇ ਪੰਪ, ਇਹ ਪੰਪ ਆ ਗਿਆ, ਆ ਏਅਰ ਕੈਲੰਡਰ ਆ ਗਿਆ, ਆ ਜਿਹੜੀ ਯਾਨੀ ਕਿ ਟਾਸ ਆ ਗਈ।
ਇਹ ਇਹਦਾ ਰੇ ਰੇਸ ਹੋ ਗਈ ਨਾ ਇੱਕ ਹਿਸਾਬ ਦੀ। ਆਹ ਮੰਨ ਕੇ ਚੱਲ ਪਾਣੀ ਪੈਂਦਾ ਜਿਵੇਂ ਆਪਣੇ।
ਇਹ ਪਾਣੀ, ਹਾਂ ਵਿੱਚ ਪਾਣੀ ਹੈ ਨਾ ਵੀ ਗਰਮ ਨਾ ਹੋ ਜੇ, ਠੀਕ ਹੈ।
ਹਾਂ,
ਉਹ ਨਿਊਜ਼ਲ ਆ ਗਈ, ਆਹੀ ਕੁਛ ਸੀ। ਚਲੋ ਕਰੋ ਸਟਾਰਟ ਫਿਰ, ਚੁੱਪ ਰਹੋ, ਘੁਮਾਓ। ਆ ਕੀ ਬਾਈ ਕਿ ਰੇਸ ਰੂਸ ਆ ਇਹ? ਇਹ ਰੇਸ,
ਇਹ ਇੱਕ ਹਿਸਾਬ ਦੀ ਟਾਸ ਹੀ ਹੈ ਨੇ, ਡਬਲ ਆ ਜਾਂਦੀ ਨਾ, ਜੇ ਮੰਨ ਕੇ ਚੱਲ ਇੱਥੇ ਰਲ ਆ ਜਾਂਦਾ,
ਇਹ ਵੀ ਟਾਸ ਹੀ ਹੈ। ਆ ਮੇਰੀ ਗੱਲ ਸੁਣੋ ਬਾਈ, ਗੁਰਭੇਜ ਕੱਢ ਦੇਂਗਾ ਨਾ?
ਕੱਟਣੇ ਕੁੱਟਣ ਦਾ ਨਹੀਂ
ਆਪੇ ਨਿਕਲ ਜੂ ਆਪੇ ਬਈ।
ਲਓ ਵੀ ਚੋਬਰੋ, ਚੱਲਣ ਲੱਗਿਆ ਹੁਣ, ਤੁਹਾਨੂੰ ਦਿਖਾਉਣੇ ਆ। ਗੁਰਭੇਜ ਲਾਊ ਕੱਲਾ ਜ਼ੋਰ ਜਿਹਨੇ ਆਪਣਾ ਚੱਕ ਲੈ, ਚਲਾ ਲਓ ਪਤਾ। ਸ਼ਾਬਾਸ਼ ਗੁਰਭੇਜ, ਲੱਗ ਜਾਂਦਾ ਪਤਾ ਤੇਰਾ, ਅੱਜ ਪਤਾ ਲੱਗਣਾ ਵੀ।
ਨਹੀਂ ਯਾਰ, ਮੈਂ ਮੋੜ ਕੇ ਲਾ ਲਓ।
ਮੈਂ ਨਾ ਮੁੰਡਿਆ ਤਗੜਾ ਤੂੰ ਗੁਰੂਆ, ਗੇੜਾ ਪਾ ਦੇ ਯਾਰ,
ਐ ਨਹੀਂ ਬਈ, ਵਾਹ ਗੇੜੇ ਪਾਉਣੇ ਪੈਣਗੇ, ਐ ਨਹੀਂ ਉੱਠਣਾ ਨੇ, ਵਾਹ ਗੇੜੇ ਪਾਉਣੇ ਪੈਣਗੇ।
ਵਾਹ ਵਾਹ ਗੇੜੇ ਪਾਉਣੇ ਆ। ਮੈਂ ਲਾਵਾਂ ਇੱਕ ਜ਼ੋਰ ਨਹੀਂ ਦਾ। ਬਾਈ ਗੁਰਭੇਜ ਨੇ ਦੱਸਿਆ ਸੀ ਮੈਨੂੰ, ਬਾਈ ਲਵ ਕਰਨ ਗੁਰਭੇਜ ਕਹਿੰਦਾ ਸੀਗਾ ਵੀ ਇੰਜਣ ਅੱਜ ਜ਼ਰੂਰ ਪਾਉਣੀ ਵੀਡੀਓ।
ਹਾਂ, ਆਪਣੇ ਤਕਰੀਬਨ ਇੱਥੇ ਪਿੰਡ 'ਚ ਵੀ ਬਹੁਤ ਘੱਟ ਲੋਕਾਂ ਨੂੰ ਪਤਾ।
ਪਤਾ ਨਹੀਂ ਨਾ, ਵੇਖ ਲਈ ਹੁਣ ਸਾਰੇ ਵੇਖਣ ਆਉਣਗੇ।
ਹੂੰ
ਚੱਲ ਪਾ ਕਿਹੜਾ
ਪਾਉਣਾ ਗੇੜਾ ਮੈਂ ਪਾਉਣਾ, ਖੜ ਜਾ ਇਧਰੋਂ।
ਚੱਲ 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 ਚੱਲ,
ਲਓ ਵੀ ਚੋਬਰੋ, ਵੀਲ ਹੀ ਬੜਾ ਤਗੜਾ ਤੇ ਵਜਨ ਹੀ ਬੜਾ ਬਣ ਜਾਂਦਾ, ਤੇ ਦੋ ਤਿੰਨ ਗੇੜੇ ਤਾਂ ਪਾਉਣੇ ਪੈਣਗੇ ਤੇ ਫੇਰ ਸਟਾਰਟ ਹੋਊਗਾ।
ਲੈ ਗਿਆ ਚੋਬਰ ਖਿੱਚ ਕੇ ਗਏ।
ਇੱਧਰ ਇੱਧਰ ਪੂਰਾ ਆਵੇ ਇੰਜਣ, ਜੱਬ ਗਿਆ।
ਬੜੀ ਬਹੁਤੇ। ਓ ਬਾਈ,
ਗਰਮੀ ਬਹੁਤ ਆ, ਗਰਮੀ ਬਾਈ,
ਤੁਹਾਡਾ ਭਲਾ ਇਹ ਗੁਰੂ, ਕਿਵੇਂ ਘਕਾਦਾ ਤੁਸੀਂ? ਤੁਹਾਡੀ ਭੈਣ ਨੂੰ, ਤੁਹਾਡੀ ਨੂੰ, ਓਏ
ਹਿਸਾਬ ਨਾਲ ਗੇੜਾ
ਤੇ ਮੱਲੀ ਸਾਹਿਬ ਕਹਿੰਦੇ ਉਦੋਂ ਪੁਰਾਣੇ ਵੇਲੇ ਦੀਆਂ ਪੁਰਾਣੀਆਂ ਖੁਰਾਕਾਂ ਕੰਮ ਆਉਂਦੀਆਂ, ਜਦੋਂ ਪਾ ਲੈਂਦੇ ਸੀ ਗੇੜੇ।
ਹੁਣ ਨਹੀਂ ਪੈਂਦੇ ਅੱਜ ਕੱਲ੍ਹ।
ਹੁਣ ਨਹੀਂ ਪੈਂਦੇ ਗੇੜੇ।
ਤੁਹਾਡੀ ਭੈਣ ਨੂੰ, ਓਏ।
ਖਿੱਚ ਗਏ ਮੱਲੀ, ਚੱਲ। ਕੀ ਹੋ ਗਿਆ ਜੀ?
ਖੜ ਜੀ ਰਹਿ ਨਹੀਂ ਸਟਾਰਟ ਹੋਣੀ।
ਗੁਰੂਆ, ਬਾਕੀ ਦੋ ਬੰਦੇ ਚਾਹੀਦੇ ਗੇੜਾ ਪਾਉਣ ਵਾਸਤੇ ਭਰਾ ਨੂੰ।
ਪਹਿਲਾਂ ਇੱਕ ਬੰਦਾ ਹੀ ਪਾ ਦਿੰਦਾ ਸੀਗਾ।
ਪਹਿਲਾਂ ਬੰਦੇ ਤਗੜੇ ਸੀ, ਆਪਣੇ ਤਾਂ ਇਹੀ ਕੱਖ ਨਹੀਂ।
ਹਾਂ, ਇੱਥੋਂ ਨੌਜਵਾਨੀ ਦਾ ਵੀ ਪਤਾ ਲੱਗਦਾ।
ਤੇ ਹੁਣ ਇੰਜਣ ਵੀ ਛੋਟੇ ਆ,
ਸੱਜਣੋ, ਮੈਂ ਜ਼ਿੰਦਗੀ 'ਚ ਇੰਨਾ ਜ਼ੋਰ ਨਹੀਂ ਲਾਇਆ, ਜ਼ਿੰਦਗੀ 'ਚ ਇੰਨਾ ਜ਼ੋਰ ਨਹੀਂ ਲੱਗਿਆ ਮੇਰਾ ਭੈਣ ਜੀ ਦਾ, ਹੁਣ ਲੱਗ ਗਿਆ ਗੁਰੂ।
ਇੰਜਣ ਕਿਹੜੇ ਹੁਣ ਤਾਂ ਸਸਤਾ ਤੇ ਜ਼ਿੰਦਗੀ 'ਚ ਜ਼ੋਰ ਲਾਉਣ ਵਾਲਾ ਕੀਤਾ ਕੰਮ ਕੀ ਆਪਾਂ ਕੀ ਕਰਤਾ? ਕੰਮ ਹੀ ਨਹੀਂ ਉਹ ਰਹਿ ਗਿਆ।
ਗੱਲ ਸਹੀ ਆ।
ਤਾਂ ਹੀ ਤਾਂ ਇੰਜਣ ਛੋਟੇ,
ਤਾਂ ਹੀ ਯਾਰ ਪਹਿਲਾਂ ਵਾਲੇ ਬਜ਼ੁਰਗ ਭੈ ਕੜਾਹ ਖਾਈ ਤੁਰੇ ਆਉਂਦੇ ਸੀ ਹਨਾ, ਅੱਧਾ ਅੱਧਾ ਕਿਲੋ ਕੜਾਹ
ਤਾਂ ਹੀ ਇੰਜਣ ਛੋਟੇ ਆ ਗਏ,
ਹੁਣ ਤੂੰ ਪਾਈਆ ਖਾ ਲਈ,
ਗੁੜ ਖਾਈ ਤੁਰੇ ਆਉਣਾ ਹੈਂ।
ਤਾਂ ਹੀ ਇੰਜਣ ਛੋਟੇ ਆ ਗਏ ਆਪਣੇ ਵਾਸਤੇ।
ਸਾਰੀ ਇੰਜਨ ਛੋਟੇ ਆ ਗਏ।
ਤਾਂ ਹੀ
ਹੁਣ ਪਾਈਆ ਖਾਲਾ ਟੱਟ ਖਾ ਕੇ।
ਤਾਂ ਹੀ ਸਹੀ ਗੱਲ ਆ ਬਾਈ, ਟੱਟੀਆਂ ਲੱਗਣ ਵਾਲੀ ਗੱਲ ਹੀ ਆ।
ਹਾਂ
ਜਦੋਂ ਐਡੇ ਐਡੇ ਇੰਜਨਾਂ ਨੂੰ ਗੇੜਾ ਪਾਉਣਾ।
ਮੱਲੀ ਸਾਹਿਬ, ਮੈਂ ਪਤਾ ਕਰਿਆ ਕਰਿਆ ਇਹੋ ਜਿਹੇ ਇੰਜਨਾਂ ਦਾ ਇੱਕ ਦੋ ਹੋਰ ਲਿਆ, ਤੈਨੂੰ ਗੇੜਾ ਦਵਾ ਕੇ ਪਵਾ ਕੇ।
ਹੋਰ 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 ਬਸ ਇਹੋ ਜਿਹਾ ਯੂਨਿਕ ਇਹ ਆ ਆਪਣਾ ਵਿਰਸਾ, ਇਹ ਆ ਗੁਰਭੇਜ ਬਾਈ ਆਪਣੀ ਵਿਰਾਸਤ, ਇਹ ਆਪਣੀ ਜਾਨ ਆ।
ਸਹੀ ਗੱਲ ਆ,
ਇਹਨਾਂ ਦੇ ਸਿਰ ਤੇ ਆਪਾਂ ਯੋਧੇ ਪੈਦਾ ਹੋਏ, ਇਹਨਾਂ ਨੇ ਇੰਜਨਾਂ ਨੂੰ ਚਲਾ ਚਲਾ, ਤਾਂ ਹੀ ਆਪਾਂ ਲੋਕ ਤਗੜੇ ਸੀ।
ਇਹ ਕੀ ਚੀਜ਼
ਅੰਗਰੇਜ਼ਾਂ ਨੇ ਆਪਣੇ ਤੇ ਰਾਜ ਕਿਉਂ ਕੀਤਾ?
ਇਹਦਾ ਪੰਪ ਹੀ ਹੈ, ਪੰਪ ਹੀ ਹੈ।
ਇਹੀ ਕਾਰਨ ਸੀ ਵੀ ਇਹ ਤਗੜੀ ਬੁੱਧੀ ਦੇ ਲੋਕ ਆਪਾਂ ਆਪਦੇ 'ਚ ਸ਼ਾਮਲ ਕਰੀਏ।
ਜਦੋਂ ਪੂਰਾ ਭਾਰ ਆ ਗਿਆ ਨਾ, ਨਿਓਇਲ ਬੋਲਣ ਲੱਗ ਗਈ, ਫਿਰ
ਆਪਣੇ 'ਚ ਦਿਮਾਗ ਘੱਟ ਸੀ,
ਸਹੀ ਗੱਲ ਹੈ।
ਸਟਾਰਟ ਹੋ ਗਈ।
ਆਪਾਂ ਗਦਾਰ ਛੇਤੀ ਹੋ ਜਾਂਦੇ ਸੀ, ਪਰ ਆਪਣੇ 'ਚ ਜਾਨ ਸਭ ਤੋਂ ਜ਼ਿਆਦਾ ਸੀ, ਬਹਾਦਰ ਕੌਮ ਆਪਾਂ ਤਾਂ ਸੀਗੇ।
ਹੋ ਜਾਂਦੇ ਜੀ,
ਸਮਝ ਗਿਆ?
ਸਮਝ ਗਏ।
ਮਾੜਾ ਜਿਹਾ ਪਾਈ ਗੇੜਾ, ਮਾੜਾ ਮਾੜਾ ਪਾਈ ਯਾਰ।
ਮਾੜਾ ਮਾੜਾ।
ਹੂੰ ਜਦੋਂ ਆ ਪੂਰਾ ਭਰਾ ਆ ਗਿਆ ਨਾ ਪੰਪ, ਨਿਓਇਲ ਬੋਲਣ ਲੱਗ ਗਈ, ਫਿਰ ਸੌਖਾ ਹੀ ਹੋ ਸਟਾਰਟ।
ਹਾਂ, ਫਿਰ ਪਹਿਲਾਂ ਜ਼ੋਰ ਲਾਉਣ ਦਾ ਕੋਈ ਫਾਇਦਾ ਹੀ ਨਹੀਂ।
ਆ ਬੋਲਣ ਲੱਗ ਗਈ ਨਾ।
ਹੁਣ ਬੋਲੀ ਨਹੀਂ ਉਸ ਓਏ। ਲਓ ਸੱਜਣੋ, ਅੱਜ ਸਟਾਰਟ ਕਰਕੇ ਜਾਵਾਂਗੇ।
ਭਾਈ ਨੇ ਫੜ ਲਾ ਉਧਰ ਇੱਕ ਬਸ।
ਇੱਕ ਕੰਮ ਹੋਰ ਕਰਨਾ ਪਊ ਸੱਜਣੋ ਆਪਾਂ ਨੂੰ, ਨਹੀਂ ਅੰਦਰ ਹੀ ਧੂੰਆਂ ਕਰ ਦੂਗਾ, ਬਾਹਰੋਂ ਦਾ ਸਲੈਂਸਰ ਨੰਗਾ ਕਰਨਾ ਪਊ।
ਹੈਂ ਕਰ ਦੋ ਓਏ, ਫਿਰ ਕਾਲੀ ਦੀ ਕੀ ਨੰਗਾ।
ਕਿਹੜਾ ਤੂੰ?
ਇੱਕ ਗੱਲ ਆ, ਇਹਨੂੰ ਇੱਕੇ ਵਾਰੀ ਨਾ ਜ਼ੋਰ ਚ ਘਕਾਓ,
ਹਾਂ, ਨਹੀਂ,
ਨਹੀਂ ਹੁਣ ਤਾਂ ਹੋ ਜੂਗਾ ਸਟਾਰਟ।
ਇਹਨੂੰ ਹੌਲੀ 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 ਹੌਲੀ।
ਹੈਲੋ
ਉਹ ਬਾਹਰੋਂ ਉਹ ਨੰਗਾ ਕਰਨਾ ਪਊਗਾ ਸਲੈਂਸਰ।
ਆਇਆ ਗੁਰਭੇਜ, ਨੰਗਾ ਕਰੀਏ ਸਲੈਂਸਰ।
ਹਾਂਜੀ,
ਆਂਗੇ ਸਟਾਰਟ ਅਸੀਂ ਇੰਜਨ ਤੇ ਇਧਰੋਂ ਅਸੀਂ ਜਿਹੜਾ ਸਲੈਂਸਰ
ਆ ਜਾਓ
ਹੁਣ ਪਾਓ ਗੇੜਾ।
ਉਹਨੂੰ ਨਾ ਜਿੱਥੋਂ ਦੀ ਧੂੰਆਂ ਆਉਣਾ ਉਹ ਬਾਹਰ ਕੱਢਤਾ, ਇੱਧਰ ਦੀ ਆਊ ਧੂੰਆਂ।
ਭੇਜੇ ਹੈ। ਕੀ ਲਾਉਣਾ? ਬੱਤੀ। ਹਾਂ,
ਤੇ ਦੋਸਤੋ ਗਰਮੀ ਬੜੀ ਆ, ਬੜੀ ਮਿਹਨਤ ਬਾਈ ਗੁਰਭੇਜ ਨੇ ਬਹੁਤ ਜ਼ੋਰ ਲਾਇਆ, ਬਾਈ ਲਵ ਨੇ ਲਾਇਆ, ਤੇ ਅਸੀਂ ਉਧਰੋਂ ਯਾਨੀ ਕਿ ਜਿਹੜਾ ਸਲੈਂਸਰ ਆ ਉਸਦਾ, ਕਿਉਂਕਿ ਜੇ ਇੱਥੇ ਚਲਾਉਂਦੇ ਤਾਂ ਸਾਰਾ ਧੂੰਆਂ ਧੂੰਆਂ ਹੋ ਜਾਣਾ ਸੀ।
ਲੱਖਾ ਲੱਖ ਜ਼ਿਆਦਾ
ਤੇ ਲਓ ਜੀ ਹੁਣ ਲਾਵਾਂਗੇ ਜ਼ੋਰ ਅਸੀਂ, ਤੇ ਬੱਤੀ ਲਾਉਣੀ ਪਊਗੀ।
ਬੱਤੀ ਲੱਗ। ਕਿੱਧਰ ਗਿਆ? ਬੱਤੀ ਬਣਾਈ ਜਾਂਦਾ, ਬੱਤੀ ਬਣਾਉਂਦਾ।
ਉਹ
ਹੂੰ
ਬਾਈ ਬੱਤੀ ਬਣਾ ਰਿਹਾ। ਲਓ ਵੀ ਦੋਸਤੋ ਬੱਤੀ ਦਵਾਂਗੇ ਤੇ ਬੰਦਾ ਇਧਰ ਹੋ ਜਾ,
ਫੋਟੋ ਆਵੇ।
ਫੋਟੋ ਪੂਰੀ ਆਊਗੀ। ਚੁੱਪ ਰਹਿ, ਚਲਾ ਦੇ, ਮੈਂ ਨਾ ਦੱਸਤਾ ਕੱਢ ਦੇ ਰਗੜ ਵਾਲੇ। ਉਧਰ ਹੋਊਗਾ ਸਟਾਰਟ। ਓ ਬੱਲੇ ਤੇਰੇ ਬੱਲੇ, ਚੁੱਪ ਰਹਿ।
ਲਓ ਬਈ ਮਿੱਤਰੋ,
ਆ ਨਹੀਂ ਰੀਸਾਂ ਵਰਗਾ।
ਨਹੀਂ ਰੀਸਾ, ਤੇਰਾ ਭਲਾ ਹੋ ਜਾਈ ਸੀ ਓਏ। ਚੱਲਣ ਦੇ ਚੱਲਣ ਦੇ ਚੱਲਣ ਦੇ। ਰੇਸ ਕਿੱਥੋਂ ਮਾੜੀ ਕਰੀ? ਉਹ ਲਾ ਦਾ ਫਿਲਟਰ।
ਆ ਰੇਸ ਆ ਬਈ ਇਹਦੀ, ਦੇਖ ਲਓ।
ਆ ਰੇਸ ਆ ਨਾ, ਆ ਰੇਸ ਆ ਹਨਾ, ਠੀਕ ਆ।
ਆ ਚੱਕਰ ਪਾ ਦੇ ਬਈ, ਚੱਕਰ ਮਾੜੇ ਕਰਾ ਚੈੱਕ। ਕੱਢਦਾ ਲਾਟ ਕਿ ਨਹੀਂ
ਹਾਂ ਲਓ ਵੀ ਚੋਬਰੋ, ਆਵਾਜ਼ ਸਿਰਾ ਦੱਸੋ ਕਮੈਂਟਾਂ 'ਚ ਕਿਵੇਂ ਲੱਗਿਆ। ਤਰਵੰਜਾ ਸਾਲ ਪੁਰਾਣਾ ਇੰਜਣ ਆ ਦੋਸਤੋ, ਤੇ ਬਾਈਆਂ ਨੇ ਰੱਖੀ ਵਿਰਾਸਤ ਸਾਂਭ ਕੇ।
ਬਾਹਰ, ਮੜਿਆ ਤੂੰ ਵਿਖਾ ਕੇ ਕਿਵੇਂ ਕੱਢਦਾ।
ਬਾਹਰ ਧੂੰਆਂ ਵੇਖੀ ਯਾਰ, ਤੁਹਾਡੀ ਭਲੀ ਥਾੜ ਥਾੜ ਕਰਾਈ ਤੁਰਿਆ ਆਉਂਦਾ ਨਾ।
ਆ ਬਈ ਇਹਦੀ ਭੱਠੀ ਟੁੱਟੀ ਪਈ ਆ, ਵੇਖ ਲਓ ਦਰਸ਼ਕੋ।
ਆ ਆ ਭੱਠੀ ਸੀਗੀ। ਅੱਛਾ ਇਹ ਇਹਦੇ ਵਿੱਚ ਦੀ ਆਉਂਦਾ ਸੀ ਪਹਿਲਾਂ ਫਿਲਟਰ।
ਆ ਤਾਂ ਇਹਦੇ ਪੈਪ ਪੈਪ ਲਾ ਕੇ ਉੱਤੇ ਘੁੱਗੂ ਲੱਗਦਾ, ਇਹਨੂੰ ਘੁੱਗੂ ਵਾਲਾ ਇੰਜਣ ਕਹਿੰਦੇ ਸੀ ਪਹਿਲਾਂ ਬਈ।
ਘੁੱਗੂ ਲੱਗ ਘੁੱਗੂ ਵਾਲਾ ਕਹਿੰਦੇ ਤਾਂ ਆਵਾਜ਼ ਬਣਦੀ ਸੀ ਘੁੱਗੂ ਵਾਲੀ ਹਨਾ।
ਹਾਂ,
ਲੈ ਵੀ ਬਾਈ ਨੇ ਚਲਾ ਕੇ ਵਿਖਾਤਾ ਤੇ ਹਜੇ ਤੱਕ ਚੱਲਦਾ ਚੋਬਰ।
ਸਾਡਾ ਸਾਲਾ ਉਵੇਂ ਚੜਿਆ ਪਿਆ।
ਅੱਠ ਹਜ਼ਾਰ ਦਾ ਉਹਨਾਂ ਵੇਲਿਆਂ 'ਚ ਇੰਜਣ ਸੀ ਤੇ ਅੱਜ ਅੱਠ ਕਰੋੜ ਦਾ ਬਾਈ ਜੀ। ਕਰਦੇ ਬਾਈ ਬੰਦ ਕਰਦੇ, ਕਰਦੇ ਬੰਦ ਕਰਦੇ।
ਲਓ ਬਈ ਵਾਹ,
ਰੇਲ ਗੱਡੀ ਤੋਂ ਜ਼ਿਆਦਾ ਭੱਜਦਾ ਚੱਕਰ ਯਾਰ।
ਰੇਲ ਗੱਡੀ ਨਾਲ ਪੁਆ ਚੱਕ, ਵਜਨ ਹੀ ਬੜਾ ਪਾਉਂਦਾ, ਅੱਧਾ ਤਾਂ ਇਹਦੇ ਨਾਲ ਹੀ ਭੱਜਾ ਜਾਂਦਾ ਮੁੜ ਕੇ।
ਹਾਂ,
ਪੂਰੀ ਰੇਸ ਬੰਦ ਕੀਤੀ ਹੋਈ ਹੈ।
ਹੋਰ ਚੱਲ ਪਿਆ
ਚੱਲੂਗਾ ਚੱਲੂਗਾ।
ਆ ਰੇਲ ਗੱਡੀ ਵਾਂਗੂ।
ਰੇਲ
ਚਲਾਉਣਾ ਚਲਾਈ।
ਉਹ ਕੀ ਆ, ਟਾਸ ਆ?
ਖੜ ਜਾਓ। ਹਾਂ, ਆ ਵੇਖੋ ਬਈ, ਉੱਠਦਾ ਵੇਖੋ ਤੁਸੀਂ, ਜਮਾਂ ਬੰਦ ਹੋ ਗਿਆ, ਉੱਠ ਖੜਦਾ।
ਅੱਛਾ, ਜਮਾਂ ਬੰਦ ਕਰਕੇ ਆਇਆ ਜਮਾਂ ਹੈ। ਉਹ ਟਾਸ ਆ, ਬੰਦ ਕਰਤੀ ਜਮਾਂ ਤਾਂ ਉਹਨੂੰ।
ਹਾਂ
ਜਮਾ ਇੰਜਨ ਬੰਦ ਆ ਹੁਣ।
ਅੱਛਾ, ਹੁਣ ਜਮਾਂ ਬੰਦ ਆ, ਠੀਕ ਆ, ਇੰਜਨ ਬੰਦ ਹੋ ਗਿਆ, ਠੀਕ ਹੈ।
ਆ ਨਾਲ ਨੇ ਉੱਠ ਖੜਦਾ ਬਈ।
ਉਦੋਂ ਹੀ ਗੇੜਾ ਫੜ ਜਾਂਦਾ ਨਾਲ ਦੀ ਨਾਲ ਹੈ
ਉੱਠ ਪਿਆ।
ਵੀਲ ਬਈ ਭਾਰਾ ਵਾਲਾ, ਠੀਕ ਆ, ਇੱਕ ਵਾਰੀ ਉੱਠਣੀ ਢੇਰ ਆ, ਮੁੜ ਕੇ ਤਾਂ ਚੱਕਰ ਐਟੋਮੈਟਿਕ ਹੀ ਬਣਾਈ ਜਾਂਦਾ ਬਈ।
ਵੀ। ਆਓ ਵੀਲ ਤੇ ਵੀਲ ਬਾਹਲਾ ਵਜਨਦਾਰ ਆ ਨਾ।
ਹਾਂ, ਉੱਠਣ ਦਾ ਵੀ ਇਹੀ ਕਾਰਨ ਆ।
ਮੈਂ ਨਾ ਤਿੰਨ ਚਾਰ ਕੁਇੰਟਲ ਦਾ ਜ਼ਿਆਦਾ ਵਜਨ ਹੋਊਗਾ ਵੀਲ ਦਾ ਮੇਰੇ ਹਿਸਾਬ
ਜ਼ਿਆਦੇ
ਹਾਂ ਹਾਂ,
ਨਾਲ, ਜ਼ਿਆਦਾ ਹੋਊਗਾ ਵਜਨ।
ਹੋਊਗਾ ਤਿੰਨ ਚਾਰ ਕੁਇੰਟਲ ਦਾ।
ਤਿੰਨ ਸਾਢੇ ਤਿੰਨ ਕੁਇੰਟਲ ਮੰਨ ਕੇ ਚੱਲੋ। ਆ ਨਾਲ ਨੇ ਉੱਠ ਖੜਦਾ ਲੈ। ਹੁਣ ਤਾਂ ਵੀ ਬਾਹਲੇ ਚੱਕਰ ਘਟ ਗਏ ਨਾ, ਬਾਹਲਾ ਸੋਗ ਬਣ।
ਨਹੀਂ, ਉਹ ਬਾਹਲਾ ਟਾਈਮ ਹੋ ਗਿਆ ਨਾ, ਜੇ ਇੱਕ ਚੱਕਰ ਨਿਕਲ ਜਾਂਦਾ ਤੇ ਉੱਠ ਖੜਨਾ ਹੈ।
ਹਾਂ
ਤੇ ਲੈ ਬਾਈ, ਬਹੁਤ ਬਹੁਤ ਬਾਈ ਮਿਹਰਬਾਨੀ, ਬਾਈ ਨੇ ਆਪਣੇ ਵਾਸਤੇ ਟਾਈਮ ਕੱਢਿਆ ਤੇ ਘੱਟੋ ਘੱਟ ਵੀ ਘੰਟਾ ਸਵਾ ਘੰਟਾ ਮੱਥਾ ਮਾਰਿਆ, ਤੇ ਬਹੁਤ ਮਿਹਰਬਾਨੀ।
ਚਲੋ ਕੋਈ ਨਹੀਂ ਬਈ। ਹਾਂ
ਤੇ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਈ ਲਵ ਕਰਨਾ ਪਿੰਡ ਸੀਰਵਾਲੀ, ਜੇ ਕਿਸੇ ਨੇ ਵੇਖਣਾ ਹੋਵੇ ਤਾਂ ਆਣ ਕੇ ਵੇਖ ਸਕਦਾ, ਠੀਕ ਹੈ ਕਿ ਨਹੀਂ?
ਹਾਂ, ਵੇਖ ਸਕਦਾ ਬਈ, ਕੋਈ ਚੱਕਰ ਵਾਲੀ ਗੱਲ ਨਹੀਂ।
ਤਰਵੰਜਾ ਸਾਲ ਪੁਰਾਣੀ ਵਿਰਾਸਤ ਸਾਂਭ ਕੇ ਰੱਖੀ ਆ। ਉੱਨੀ ਸੌ ਸੱਤਰ ਵੇਲੇ ਦਾ ਇਹ ਇੰਜਣ ਆ, ਮਾਲਵਾ ਗਰੁੱਪ ਨੇ ਇਹਨੂੰ ਬਣਾਇਆ ਸੀਗਾ। ਤੇ ਬਾਈ ਜੀ ਅੱਠ ਹਜ਼ਾਰ ਦਾ ਉਸ ਵਕਤ ਇਸ ਦਾ ਰੇਟ ਸੀਗਾ ਜਦੋਂ ਲਿਆ ਸੀ, ਜਦੋਂ ਜਿਸ ਵੇਲਿਆਂ 'ਚ ਅੱਠ ਕਿੱਲੇ ਜ਼ਮੀਨ ਆ ਜਾਂਦੀ ਸੀ ਉਸ ਵਕਤ, ਕਿਉਂਕਿ ਇੰਜਣ ਦੀ ਲੋੜ ਸੀ ਉਹਨਾਂ ਵੇਲਿਆਂ 'ਚ, ਕਿਉਂਕਿ ਪੈਲੀ ਦੀ ਇੰਨੀ ਬੁੱਕਤ ਨਹੀਂ ਸੀ, ਕਿਉਂਕਿ ਪਾਣੀ ਦੀ ਲੋੜ ਸੀ ਇਹਨਾਂ ਨਾਲ, ਯਾਨੀ ਕਿ ਕਣਕ ਵਗੈਰਾ ਕੱਢੀ ਦੀ ਸੀਗੀ, ਤੇ ਤਾਂ ਕਰਕੇ ਉਸ ਵਕਤ ਇਹ ਇੰਜਣਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਕਿਸਾਨ ਵਾਸਤੇ।
ਹੂੰ ਹੂੰ ਜਿਹੜੀ ਚੀਜ਼ ਦੀ ਬਈ ਲੋੜ ਹੋਵੇ ਫਿਰ ਉਹ ਹਾਂ ਕਾਢ ਹੋਵੇ, ਉਹ ਫਿਰ ਮੰਨ ਕੇ ਟਾਈਮ ਦੇ ਹਿਸਾਬ ਨਾਲ।
ਹਾਂ ਉਦੋਂ, ਹਾਂ ਤੇ ਦੇਖ ਲਓ ਜੀ ਅੱਠ ਹਜ਼ਾਰ ਉਹਨਾਂ ਵੇਲਿਆਂ ਦਾ ਅੱਜ ਅੱਠ ਕਰੋੜ ਦੇ ਬਰਾਬਰ ਸੀ ਉਦੋਂ। ਤੇ ਬਾਕੀ ਦੋਸਤੋ, ਹਾਂ ਬਾਕੀ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ, ਤੇ ਬਹੁਤ ਮਿਹਰਬਾਨੀ ਬਾਈ ਲਵ ਕਰੇ।
ਹਾਂ ਬਈ, ਬਹੁਤ ਕੀਮਤ ਸੀ। ਜਿਹਦੇ ਕੋਲੇ ਅੱਠ ਹਜ਼ਾਰ ਰੁਪਇਆ ਉਹਨਾਂ ਟਾਈਮਾਂ 'ਚ ਸੀ ਬਈ, ਉਹ ਬਹੁਤ ਤਗੜਾ ਰਾਏ ਗਿਣਿਆ ਜਾਂਦਾ ਸੀ।
ਰਾਇਆ ਗਿਣਿਆ ਜਾਂਦਾ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ।
ਹੈਂ।